ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਨਾਮਦੇਵ ਆਉ ਕਲੰਦਰ ਕੇਸਵਾ, ਕਰ ਅਬਦਾਲੀ ਭੇਸਵਾ। ਰਹਾਉ। ਫਰਮਾਨ ਕਰਦੇ ਹਨ ਭਗਤ ਨਾਮਦੇਵ ਜੀ ਕਿ ਹੇ ਸੋਹਣੀਆਂ ਜ਼ੁਲਫਾਂ ਵਾਲੇ ਕਲੰਦਰ ਪ੍ਰਭੂ, ਹੇ ਸੋਹਣੇ ਕੇਸਾਂ ਵਾਲੇ ਪ੍ਰਭੂ, ਤੂੰ ਅਬਦਾਲੀ ਫਕੀਰਾਂ ਦਾ ਪਹਿਰਾਵਾ ਪਾ ਕੇ ਆਇਆ ਹੈ। ਜੀ ਆਇਆਂ ਨੂੰ, ਮੇਰੇ ਹਿਰਦੇ ਮਸੀਤ ਵਿੱਚ ਆ ਬੈਠ। ਫਿਰ ਅੱਗੇ ਫਰਮਾਨ ਹੈ, ਰਹਾਉ। ਜਿਨ ਆਕਾਸ ਕੁਲਹੈ ਸਿਰ ਕੀਨੀ, ਕਉਸੈ ਸਬਤ ਪਿਆਲਾ। ਚਮਰ ਪੋਸ ਕਾ ਮੰਦਰ ਤੇਰਾ, ਇਹ ਬਿਧ ਬਨੇ ਗੋਪਾਲਾ। ਹੇ ਕਲੰਦਰ, ਹੇ ਕੇਸ਼ਵ, ਤੂੰ ਆ, ਤੂੰ ਜਿਸ ਨੇ ਸੱਤ ਅਸਮਾਨਾਂ ਨੂੰ ਕੁੱਲਾ ਬਣਾ ਕੇ ਆਪਣੇ ਸਿਰ ਉੱਤੇ ਪਾਇਆ ਹੋਇਆ ਹੈ, ਜਿਸ ਨੇ ਸੱਤ ਪਤਾਲਾਂ ਨੂੰ ਆਪਣੀਆਂ ਖੜਾਵਾਂ ਬਣਾਇਆ ਹੋਇਆ ਹੈ। ਹੇ ਕਲੰਦਰ ਪ੍ਰਭੂ, ਸਾਰੇ ਜੀਆਂ ਜੰਤ ਤੇਰੇ ਵਸਣ ਲਈ ਘਰ ਹਨ। ਹੇ ਧਰਤੀ ਦੇ ਰੱਖਿਆ, ਤੂੰ ਇਸ ਤਰ੍ਹਾਂ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ।
ਫਿਰ ਅੱਗੇ ਫਰਮਾਨ ਹੈ, ਛਪਨ ਕੋਟ ਕਾ ਪੇਹਨ ਤੇਰਾ, ਸੋਲਹ ਸਹਸ ਇਜਾਰਾ। ਭਾਰ ਅਠਾਰਹ ਮੁਦਗਰ ਤੇਰਾ, ਸਹਨਕ ਸਭ ਸੰਸਾਰਾ। ਛਪਨ ਕੋਟ ਭਾਵ ਛਪੰਜਾ ਕਰੋੜ ਮੇਘ ਮਾਲਾ, ਛਪੰਜਾ ਕਰੋੜ ਬੱਦਲ। ਪੇਹਨ ਮਤਲਬ ਚੋਗਾ, ਸੋਲਾਂ ਸਹਸ ਸੋਲਾਂ ਹਜ਼ਾਰ ਆਲਮ। ਮੁਸਲਮਾਨੀ ਖਿਆਲ ਅਨੁਸਾਰ ਕੋਈ ਅਠਾਰਾਂ ਹਜ਼ਾਰ ਅਤੇ ਕੋਈ ਸੋਲਾਂ ਹਜ਼ਾਰ ਆਲਮ ਜਹਾਨ ਆਖਦੇ ਹਨ। ਕਈ ਵਿਦਵਾਨ ਸੱਜਣ ਇਸ ਦਾ ਅਰਥ ਸੋਲਾਂ ਹਜ਼ਾਰ ਗੋਪੀਆਂ ਕਰਦੇ ਆ ਰਹੇ ਹਨ, ਪਰ ਇਹ ਉਕਾ ਹੀ ਗਲਤ ਅਤੇ ਅਢੁਕਵਾਂ ਹੈ। ਪ੍ਰਭੂ ਦਾ ਸਰੂਪ ਬਿਆਨ ਕਰਦੇ ਹੋਏ ਸਾਰੇ ਆਕਾਸ਼, ਸਾਰੇ ਪਤਾਲ, ਸਾਰੇ ਜੀਆ ਜੰਤ, ਸਾਰੀਆਂ ਮੇਘਮਾਲਾ, ਸਾਰੀ ਬਨਸਪਤੀ, ਸਾਰਾ ਸੰਸਾਰ ਉਸ ਪ੍ਰਭੂ ਦੇ ਬਾਹਰਲੇ ਲਿਬਾਸ ਦਾ ਹਿੱਸਾ ਦੱਸਦੇ ਹਨ। ਬੇਅੰਤ ਜੀਵ ਪੈਦਾ ਕਰਨ ਵਾਲੇ ਪ੍ਰਭੂ ਦੇ ਇਜਾਰੇ ਵਾਸਤੇ ਸੋਲਾਂ ਹਜ਼ਾਰ ਗੋਪੀਆਂ ਕੋਈ ਵਡਿਆਈ ਦੀ ਗੱਲ ਨਹੀਂ ਹੈ। ਇਹ ਤਾਂ ਸੁਲਤਾਨ ਨੂੰ ਮੀਆਂ ਆਖਣ ਵਾਲੀ ਗੱਲ ਵੀ ਨਹੀਂ ਹੈ। ਸੋ ਫਰਮਾਨ ਕਰ ਰਹੇ ਹਨ ਕਿ ਹੇ ਕਲੰਦਰ ਪ੍ਰਭੂ, ਛਪੰਜਾ ਕਰੋੜ ਮੇਘਮਾਲਾ ਤੇਰਾ ਚੋਗਾ ਹੈ, ਸੋਲਾਂ ਹਜ਼ਾਰ ਆਲਮ ਤੇਰਾ ਤੰਬਾ ਹੈ। ਹੇ ਕੇਸ਼ਵ, ਸਾਰੀ ਬਨਸਪਤੀ ਤੇਰਾ ਸਲੋਤਰ ਹੈ ਤੇ ਸਾਰਾ ਸੰਸਾਰ ਤੇਰੀ ਸਹਿਣ ਕੀ ਮਿੱਟੀ ਦੀ ਰਕੇਬੀ ਹੈ। ਫਿਰ ਅੱਗੇ ਫਰਮਾਨ ਹੈ, ਦੇਹੀ ਮਸਜਿਦ ਮਨ ਮੌਲਾਨਾ, ਸਹਿਜ ਨਿਵਾਜ ਗੁਜ਼ਾਰੈ। ਬੀਬੀ ਕੌਲਾ ਸਉ ਕਾਇਣ ਤੇਰਾ, ਨਿਰੰਕਾਰ ਆਕਾਰੈ। ਹੇ ਕਲੰਦਰ ਪ੍ਰਭੂ, ਆ ਮੇਰੀ ਮਸੀਤੇ ਆ, ਮੇਰੇ ਸਰੀਰ ਤੇਰੇ ਲਈ ਮਸੀਤ ਹੈ, ਮੇਰਾ ਸਰੀਰ ਤੇਰੇ ਲਈ ਮਸੀਤ ਹੈ, ਮੇਰਾ ਮਨ ਤੇਰੇ ਮਨ ਨਾਮ ਦੀ ਵਾਂਗ ਬਾਂਗ ਦੇਣ ਵਾਲਾ ਹੈ।
ਬਾਂਗ ਦੇਣ ਵਾਲਾ ਮੁੱਲਾ ਹੈ ਮੇਰਾ ਮਨ ਹੈ ਜਿਹੜਾ, ਤੇ ਤੇਰੇ ਚਰਨਾਂ ਵਿੱਚ ਜੁੜਿਆ ਰਹਿ ਕੇ ਅਡੋਲਤਾ ਦੀ ਨਿਵਾਜ ਪੜ੍ਹ ਰਿਹਾ ਹੈ। ਹੇ ਸਾਰੇ ਜਗਤ ਦੇ ਮਾਲਕ ਨਿਰੰਕਾਰ, ਹੇ ਪ੍ਰਭੂ, ਬੀਬੀ ਲక్ష్ਮੀ ਨਾਲ ਤੇਰਾ ਵਿਆਹ ਹੋਇਆ ਹੈ, ਭਾਵ ਇਹ ਸਾਰੀ ਮਾਇਆ ਤੇਰੇ ਚਰਨਾਂ ਦੀ ਦਾਸੀ ਹੈ, ਕਹਿਣ ਦਾ ਭਾਵ। ਫਿਰ ਅੱਗੇ ਫਰਮਾਨ ਹੈ, ਭਗਤ ਕਰਤ ਮੇਰੇ ਤਾਲ ਛਿਨਾਇ, ਕਹਿ ਪਹਿ ਕਰੋ ਪੁਕਾਰਾ। ਨਾਮੇ ਕਾ ਸੁਆਮੀ ਅੰਤਰਜਾਮੀ, ਫਿਰੇ ਸਗਲ ਵਿਦੇਸਵਾ। ਵਿਦੇਸਵਾ ਸਾਰੇ ਦੇਸਾਂ ਦੇ ਵਿੱਚ। ਹੇ ਕਲੰਦਰ ਪ੍ਰਭੂ, ਹੇ ਪਰਮੇਸ਼ਰ, ਮੈਨੂੰ ਭਗਤੀ ਕਰਦੇ ਨੂੰ ਤੂੰ ਹੀ ਮੰਦਰ ਦੇ ਵਿੱਚੋਂ ਕਢਾਇਆ। ਤੈਨੂੰ ਛੱਡ ਕੇ ਮੈਂ ਹੋਰ ਕਿਸ ਅੱਗੇ ਦਿਲ ਦੀਆਂ ਗੱਲਾਂ ਕਰਾਂ। ਹੇ ਭਾਈ, ਕਹਿੰਦੇ ਨਾਮਦੇਵ ਦਾ ਮਾਲਕ ਪਰਮਾਤਮਾ ਹਰੇਕ ਜੀਵ ਦੇ ਅੰਦਰ ਦੀ ਜਾਣਨ ਵਾਲਾ ਅੰਤਰਜਾਮੀ ਹੈ ਤੇ ਸਾਰੇ ਦੇਸਾਂ ਵਿੱਚ ਵਿਆਪਕ ਹੈ, ਸਾਰੇ ਦੇਸਾਂ ਵਿੱਚ। ਇਹ ਸਾਰੇ ਸ਼ਬਦ ਦਾ ਭਾਵ ਇਹ ਹੈ ਕਿ ਸਿਮਰਨ ਦੀ ਬਰਕਤ ਦੇ ਨਾਲ ਨਿਡਰਤਾ ਉੱਚ ਜਾਤੀਏ ਲੋਕਾਂ ਦੀ ਵਧੀਕੀ ਦੇ ਵਿਰੁੱਧ ਆਵਾਜ਼ ਉਠਾਉਂਦੇ ਹਨ ਭਗਤ ਨਾਮਦੇਵ ਜੀ। ਫਿਰ ਅੱਗੇ ਬਸੰਤ ਰਾਗ ਸ਼ੁਰੂ ਹੁੰਦਾ ਹੈ ਗਿਆਰਾਂ ਸੌ ਅਠਾਹਠ ਪਾਵਨ ਅੰਗ ਦੇ ਉੱਤੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਸੰਤ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ ਦੋ ਤੁਕੇ। ਮਾਹ ਮਾਹੈ ਮੁਬਾਰਖੀ ਚੜ੍ਹਿਆ ਸਦਾ ਬਸੰਤ, ਪਰਫੜ ਚਿਤ ਸੰਭਾਲ ਸੋਏ ਸਦਾ ਸਦਾ ਗੋਬਿੰਦ। ਭੋਲਿਆ ਹਉਮੈ ਸੁਰਤ ਵਿਸਾਰ, ਹਉਮੈ ਮਾਰ ਵਿਚਾਰ ਮਨ ਗੁਣ ਵਿੱਚ ਗੁਣ ਲੈ ਸਾਰ। ਰਹਾਉ। ਮਨ ਨੂੰ ਸੰਬੋਧਨ ਕਰਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਨ ਕਰ ਰਹੇ ਹਨ ਕਿ ਹੇ ਕਮਲੇ ਮਨ, ਮੈਂ ਮੈਂ ਕਰਨ ਵਾਲੀ ਬਿਰਤੀ ਭੁਲਾ ਦੇ। ਕਹਿੰਦੇ ਭੋਲਿਆ, ਭੋਲਿਆ ਮਤਲਬ ਕਮਲਿਆ, ਹਉਮੈ ਸੁਰਤ ਵਿਸਾਰ। ਹਉਮੈ ਮਤਲਬ ਮੈਂ ਮੈਂ ਕਰਨ ਵਾਲੀ। ਕਹਿੰਦੇ ਜਿਹੜੀ ਇਹ ਤੇਰੀ ਬਿਰਤੀ ਹੈ ਨਾ, ਇਹਨੂੰ ਭੁਲਾ ਦੇ, ਇਹ ਆਦਤ ਛੱਡ ਦੇ ਮੈਂ ਮੈਂ ਵਾਲੀ। ਹੇ ਮਨ, ਕਹਿੰਦੇ ਹੋਸ਼ ਕਰ, ਹਉਮੈ ਨੂੰ ਆਪਣੇ ਅੰਦਰੋਂ ਮੁਕਾ ਦੇ। ਹਉਮੈ ਮਾਰ ਵਿਸਾਰ, ਮਨ ਗੁਣ ਵਿੱਚ ਗੁਣ ਲੈ ਸਾਰ। ਕਹਿੰਦੇ ਹਉਮੈ ਨੂੰ ਮੁਕਾਉਣ ਵਾਲਾ ਇਹ ਸਭ ਤੋਂ ਸ੍ਰੇਸ਼ਟ ਗੁਣ ਆਪਣੇ ਅੰਦਰ ਸੰਭਾਲ ਲਾ। ਜਿਹੜਾ ਹਉਮੈ ਨੂੰ ਮੁਕਾਉਣ ਵਾਲਾ ਗੁਣ ਹੈ, ਇਹਨੂੰ ਸੰਭਾਲ ਲਾ ਆਪਦੇ ਅੰਦਰ। ਕਹਿੰਦੇ ਹਉਮੈ ਨੂੰ ਖਤਮ ਕਰ ਆਪਦੇ ਅੰਦਰ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਮਾਹਾ ਮਾਹ ਮੁਬਾਰਖੀ ਚੜ੍ਹਿਆ ਸਦਾ ਬਸੰਤ। ਮਾਹਾ ਮਾਹ ਮਤਲਬ ਮਹਾ ਮਹਾ, ਭਾਵ ਵੱਡੀਆਂ ਵੱਡੀਆਂ, ਮੁਬਾਰਖੀ ਮਤਲਬ ਮੁਬਾਰਕਾਂ, ਵਧਾਈਆਂ। ਕਹਿੰਦੇ ਹੇ ਮਨ, ਜੇ ਤੂੰ ਹਉਮੈ ਵਾਲੀ ਬਿਰਤੀ ਭੁਲਾ ਦੇਵੇਂ ਤਾਂ ਤੇਰੇ ਅੰਦਰ ਵੱਡੀਆਂ ਵੱਡੀਆਂ ਵਧਾਈਆਂ, ਤੈਨੂੰ ਮੁਬਾਰਕਾਂ ਬਣ ਜਾਣ। ਕਹਿੰਦੇ ਫਿਰ ਤੈਨੂੰ ਮੁਬਾਰਕ ਹੈ, ਕਹਿਣ ਦਾ ਭਾਵ ਵਧਾਈਆਂ ਤੈਨੂੰ ਜੇ ਤੂੰ ਹਉਮੈ ਵਾਲੀ ਬਿਰਤੀ ਖਤਮ ਕਰ ਦੇ ਤਾਂ ਤੇਰੇ ਅੰਦਰ ਸਦਾ ਚੜ੍ਹਦੀ ਕਲਾ ਟਿਕੀ ਰਹੇ, ਕਿਉਂਕਿ ਤੇਰੇ ਅੰਦਰ ਸਦਾ ਖਿੜੇ ਰਹਿਣ ਵਾਲਾ ਪਰਮਾਤਮਾ ਪ੍ਰਗਟ ਹੋ ਪਵੇ। ਹੇ ਮੇਰੇ ਚਿੱਤ, ਕਹਿੰਦੇ ਸ੍ਰਿਸ਼ਟੀ ਦੀ ਸਾਰ ਲੈਣ ਵਾਲੇ ਪ੍ਰਭੂ ਨੂੰ ਤੂੰ ਸਦਾ ਆਪਣੇ ਅੰਦਰ ਸਾਂਭ ਕੇ ਰੱਖ, ਇਸ ਦੀ ਬਰਕਤ ਨਾਲ ਖਿੜਿਆ ਰਹੋ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ ਕਰਮ ਪੇੜ ਸਾਖਾ ਹਰੀ ਧਰਮ ਫੁੱਲ ਫਲ ਗਿਆਨ, ਪਤ ਪ੍ਰਾਪਤ ਛਾਵ ਘਣੀ ਚੂਕਾ ਮਨ ਅਭਿਮਾਨ। ਹੇ ਮਨ, ਕਹਿੰਦੇ ਜੇ ਤੂੰ ਹਉਮੈ ਭੁਲਾਉਣ ਵਾਲੇ ਰੋਜ਼ਾਨਾ ਕੰਮ ਕਰਨ ਲੱਗ ਪਵੇਂ, ਕਹਿੰਦੇ ਇਹ ਤੇਰੇ ਅੰਦਰ ਇੱਕ ਐਸਾ ਰੁੱਖ ਉੱਗ ਪਵੇਗਾ ਜਿਸ ਨੂੰ ਕਹਿੰਦੇ ਹਰ ਨਾਮ ਸਿਮਰਨ ਦੀਆਂ ਟਾਹਣੀਆਂ ਫੁੱਟਣਗੀਆਂ, ਜਿਸ ਨੂੰ ਕਹਿੰਦੇ ਧਾਰਮਿਕ ਜੀਵਨ ਫੁੱਲ ਲੱਗੇਗਾ, ਧਾਰਮਿਕ ਜੀਵਨ ਰੂਪ ਫੁੱਲ ਲੱਗੇਗਾ ਅਤੇ ਪ੍ਰਭੂ ਨਾਲ ਡੂੰਘੀ ਜਾਣ ਪਛਾਣ ਵਾਲਾ ਫਲ ਲੱਗੇਗਾ ਇਹਨੂੰ, ਜੇ ਤੂੰ ਹਉਮੈ ਭੁਲਾਉਣ ਵਾਲਾ ਕੰਮ ਕਰਨ ਲੱਗ ਜੇ ਰੋਜ਼।
ਇਹਨੂੰ ਭੁਲਾਉਣ ਦੀ ਕੋਸ਼ਿਸ਼ ਕਰੇ, ਇਸ ਪਾਸੇ ਲੱਗੇ ਰਹੋ। ਪਰਮਾਤਮਾ ਦੀ ਪ੍ਰਾਪਤੀ ਕਹਿੰਦੇ ਉਸ ਰੁੱਖ ਦੇ ਪੱਤਰ ਹੋਣਗੇ ਫਿਰ, ਤੇ ਨਿਰਮਾਣਤਾ ਕਹਿੰਦੇ ਉਸ ਰੁੱਖ ਦੀ ਸੰਘਣੀ ਛਾਂ ਹੋਵੇਗੀ। ਫਿਰ ਅੱਗੇ ਫਰਮਾਨ ਹੈ, ਅੱਖੀ ਕੁਦਰਤ ਕੰਨੀ ਬਾਣੀ ਮੁਖ ਆਖਣ ਸਚ ਨਾਮ, ਪਤ ਕਾ ਧਨ ਪੂਰਾ ਹੋਆ ਲਾਗਾ ਸਹਿ ਧਿਆਨ। ਜਿਹੜਾ ਵੀ ਮਨੁੱਖ ਹਉਮੈ ਨੂੰ ਭੁਲਾਉਣ ਵਾਲੇ ਰੋਜ਼ਾਨਾ ਕੰਮ ਕਰੇਗਾ, ਕਹਿੰਦੇ ਉਸ ਨੂੰ ਕੁਦਰਤ ਵਿੱਚ ਵਸਦਾ ਰੱਬ ਆਪਣੀ ਅੱਖੀਂ ਦਿਸ ਪਵੇਗਾ। ਉਸਦੇ ਕੰਨਾਂ ਵਿੱਚ ਪ੍ਰਭੂ ਦੀ ਸਿਫਤ ਸਲਾਹ ਵਸੇਗੀ, ਉਸਦੇ ਮੂੰਹ ਦੇ ਵਿੱਚ ਸਦਾ ਥਿਰ ਰਹਿਣ ਵਾਲਾ ਪ੍ਰਭੂ ਦਾ ਨਾਮ ਹੀ ਬੋਲ ਹੋਵੇਗਾ। ਉਸ ਨੂੰ ਲੋਕ ਪਰਲੋਕ ਦੀ ਇੱਜ਼ਤ ਸੰਪੂਰਨ ਧਨ ਮਿਲ ਜਾਏਗਾ। ਅਡੋਲਤਾ ਵਿੱਚ ਸਦਾ ਉਸ ਦੀ ਸੁਰਤ ਟਿਕੀ ਰਹੇਗੀ। ਜਿਹੜਾ ਹਉਮੈ ਨੂੰ ਮੁਕਾਉਣ ਵਾਲਾ ਕੋਸ਼ਿਸ਼ ਕਰੇ, ਇਸ ਰਸਤੇ 'ਤੇ ਚੱਲੇ, ਹਉਮੈ ਦਾ ਤਿਆਗ ਕਰਨ ਦੀ ਕੋਸ਼ਿਸ਼ ਕਰੇ, ਇਹੋ ਜਿਹੀ ਬਿਰਤੀ ਬਣਾਵੇ ਮੈਂ ਹਉਮੈ ਨੂੰ ਛੱਡਣਾ ਹੌਲੀ ਹੌਲੀ ਕਰਕੇ। ਫਿਰ ਅੱਗੇ ਫਰਮਾਨ ਹੈ, ਮਹਾਰੁਤੀ ਆਵਣਾ ਵੇਖੋ ਕਰਮ ਕਮਾਇ, ਨਾਨਕ ਹਰੇ ਨਾ ਸੁਕਹੀ ਜੇ ਗੁਰਮੁਖ ਹਰੇ ਸਮਾਇ। ਕਹਿੰਦੇ ਹੇ ਭਾਈ, ਹਉਮੈ ਨੂੰ ਵਿਸਾਰਨ ਵਾਲੇ ਕੰਮ ਕਰਕੇ ਵੇਖ ਲਓ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਹਿੰਦੇ ਜੇ ਤੁਹਾਨੂੰ ਨਹੀਂ ਯਕੀਨ ਹੁੰਦਾ ਜੋ ਪਿੱਛੇ ਦੱਸ ਗਏ ਸ਼ਬਦ ਦੇ ਵਿੱਚ, ਇਹ ਸਾਰੇ ਕੰਮ, ਇਹ ਸਾਰੀ ਕਲਾ ਤੁਹਾਨੂੰ ਐਂ ਲੱਗਦਾ ਹੈ ਵੀ ਇਹ ਕਿਵੇਂ ਹੋ ਸਕਦਾ। ਕਹਿੰਦੇ ਫਿਰ ਨਹੀਂ ਯਕੀਨ ਤਾਂ ਤੁਸੀਂ ਕਰਕੇ ਵੇਖ ਲਓ, ਪ੍ਰੈਕਟੀਕਲ ਕਰੋ, ਆਪੇ ਤੁਹਾਨੂੰ ਪਤਾ ਲੱਗ ਜਾਊਗਾ। ਕਰਕੇ ਤਾਂ ਵੇਖੋ, ਕਹਿੰਦੇ ਕੋਸ਼ਿਸ਼ ਕਰਕੇ ਵੇਖੋ, ਆਪੇ ਸਾਰਾ ਕੁਛ ਜਿਵੇਂ ਪਿੱਛੇ ਦੱਸਤਾ ਵੀ ਸਿਮਰਨ ਦੀਆਂ ਟਾਹਣੀਆਂ ਅਤੇ ਸਾਰੇ ਫਲ, ਅਤੇ ਫਿਰ ਹਰੇਕ ਦੇ ਵਿੱਚ ਪਰਮਾਤਮਾ ਇਹਨਾਂ ਅੱਖਾਂ ਦੇ ਨਾਲ ਦਿਸਣ ਲੱਗ ਪਊ, ਕੰਨਾਂ ਦੇ ਨਾਲ ਬਾਣੀ ਸੁਣਨ ਲੱਗ ਪਊਗੀ ਪਰਮੇਸ਼ਰ ਦੀ ਸਿਫਤ ਸਲਾਹ ਦੀ। ਕਹਿੰਦੇ ਸਾਰੇ ਕੰਮ ਹੋਣਗੇ, ਪਰ ਕੋਸ਼ਿਸ਼ ਕਰਕੇ ਵੇਖੋ।
ਇਹ ਦੁਨੀਆ ਵਾਲੀਆਂ ਰੁੱਤਾਂ ਤੇ ਮਹੀਨੇ ਤਾਂ ਸਦਾ ਆਉਣ ਜਾਣ ਵਾਲੇ ਹਨ ਕਹਿੰਦੇ, ਪਰ ਉਹ ਸਦਾ ਦੇ ਖੇੜੇ ਵਾਲੀ ਆਤਮਿਕ ਅਵਸਥਾ ਵਾਲੀ ਰੁੱਤ ਕਦੇ ਲੋਪ ਨਹੀਂ ਹੋਵੇਗੀ। ਕਹਿੰਦੇ ਇਹ ਰੁੱਤ ਤਾਂ ਬਦਲਦੀ ਰਹਿੰਦੀ ਹੈ ਨਾ, ਮੌਸਮ ਬਦਲਦਾ ਰਹਿੰਦਾ, ਪਰ ਜਿਹੜੀ ਉਹ ਰੁੱਤ ਬਣ ਗਈ, ਜਿਹੜੀ ਉਹ ਅਵਸਥਾ ਬਣ ਗਈ ਜਦੋਂ ਹਉਮੈ ਛੱਡ ਦਿੱਤੀ, ਤੇ ਕਹਿੰਦੇ ਫਿਰ ਉਹ ਕਦੇ ਵੀ ਲੋਪ ਨਹੀਂ ਹੁੰਦੀ, ਉਹ ਸਦਾ ਥਿਰ ਰਹੂਗੀ। ਕਹਿੰਦੇ ਹੇ ਨਾਨਕ, ਜਿਹੜੇ ਬੰਦੇ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਤੁਰ ਕੇ ਪ੍ਰਭੂ ਦੀ ਯਾਦ ਦੇ ਵਿੱਚ ਟਿਕੇ ਰਹਿੰਦੇ ਹਨ, ਉਹਨਾਂ ਦੀ ਆਤਮਾ ਸਦਾ ਖਿੜੀ ਰਹਿੰਦੀ ਹੈ। ਤੇ ਉਹ ਖੇੜਾ ਹੈ ਜਿਹੜਾ, ਜਿਹੜਾ ਉਹ ਅਵਸਥਾ ਹੈ, ਉਹ ਖੇੜਾ ਉਹ ਸਦਾ ਫਿਰ ਕਾਇਮ ਰਹਿੰਦਾ, ਸੁੱਕਦਾ ਨਹੀਂ ਫਿਰ ਉਹ। ਨਾਨਕ ਹਰੇ ਨਾ ਸੁੱਕੇ, ਕਹਿੰਦੇ ਫਿਰ ਉਹ ਹਰੇ ਰਹਿੰਦੇ ਹੈ, ਸੁੱਕਦੇ ਨਹੀਂ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ, ਬੇਅੰਤ ਉਨਤਾਈਆਂ ਹੋ ਗਈਆਂ ਨੇ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।